ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸਤਵੀਰ ਸਿੰਘ ਮਿਰਜੇਕੇ, coordinator, Punjab Medical Practitioners Association Punjab, registered 295। ਸੋ ਪਿਛਲੇ ਦਿਨਾਂ ਤੋਂ ਜਿਹੜੇ ਹੜ੍ਹ ਆਏ ਆ ਸਾਡੇ ਵਿੱਚ, ਹੜ੍ਹ ਪੀੜਤਾਂ ਲਈ ਅਸੀਂ ਇੱਕ camp ਦੇ ਰੂਪ ਵਿੱਚ ਐਸ ਏ ਐਫ ਜਿਹੜੀ ਇੰਟਰਨੈਸ਼ਨਲ ਸੰਸਥਾ ਹੈ, ਉਹਨਾਂ ਨਾਲ ਜੁੜ ਕੇ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਜਦੋਂ ਇੱਥੇ ਆਏ ਤਾਂ ਬੜਾ ਮਨ ਨੂੰ ਦੁੱਖ ਲੱਗਿਆ ਕਿ ਹਮੇਸ਼ਾ ਮੇਰੇ ਪੰਜਾਬ ਦੇ ਉੱਪਰ ਕੋਈ ਨਾ ਕੋਈ ਸਾਡੇ ਵਕਤ ਪੈਂਦਾ ਹੈ, ਚਾਹੇ ਉਹ ਅਸੀਂ 84 ਦੀ ਗੱਲ ਕਰ ਲਈਏ, ਚਾਹੇ ਮੁੜ 88 ਦੀ ਗੱਲ ਕਰ ਲਈਏ, ਚਾਹੇ 93 ਦੀ ਗੱਲ ਕਰ ਲਈਏ ਤੇ ਚਾਹੇ 2023 ਚ ਆਇਆ, ਹਜੇ ਲੋਕ ਸੰਭਲੇ ਨਹੀਂ ਸੀ ਤੇ 25 ਦੇ ਵਿੱਚ ਹੜ੍ਹ ਫੇਰ ਆ ਗਏ। ਜਦੋਂ ਇੱਥੇ ਅਸੀਂ ਆਏ ਤਾਂ ਸਾਨੂੰ ਪਤਾ ਲੱਗਿਆ ਕਿ 8 ਤੋਂ 10 ਕਿਲੋਮੀਟਰ ਜਿਹੜਾ ਦਰਿਆ ਦਾ ਏਰੀਆ ਲੰਬਾ ਹੈ, ਚੌੜਾ ਹੈ, ਤਾਂ ਉਹਦੇ ਵਿੱਚ ਜਿਹੜੇ ਪਾਣੀ ਵਿੱਚ ਲੋਕ ਫਸੇ ਆ, ਕੋਠਿਆਂ ਦੇ ਉੱਪਰ ਬੈਠੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਈ ਵਾਰੀ ਤਾਂ ਮਨ ਵੀ ਭਾਵੁਕ ਹੋ ਜਾਂਦਾ ਏ। ਸੋ ਮਰਖਾਈ ਸਾਹਿਬ, ਜੇ ਤੁਹਾਨੂੰ ਮੈਂ ਆਪਣਾ ਦਿਲ ਖੋਲ੍ਹ ਕੇ ਦਿਖਾਵਾਂ ਨਾ, ਤੇ ਦਿਲ ਅੰਦਰੋਂ ਵਲੂੰਧਰਿਆ ਜਾਂਦਾ ਹੈ ਵੀ ਮੇਰਾ ਪੰਜਾਬ ਦੇ ਵਿੱਚ ਇੰਨੇ ਵਕਤ ਆਉਂਦੇ ਆ ਤਾਂ ਕਿਉਂ ਆਉਂਦੇ ਆ। ਅਸੀਂ ਅਜੇ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਕਿਸਾਨ ਜਿੱਤ ਕੇ ਵਾਪਸ ਆਏ ਆ ਤੇ ਸਾਨੂੰ ਪਤਾ ਨਹੀਂ ਸੀ ਅਸੀਂ ਹੜ੍ਹ ਪੀੜਤ ਦੇ ਸਬੰਧ ਵਿੱਚ ਆਣ ਕੇ ਅਸੀਂ ਹੜ੍ਹਾਂ ਦੀ ਮਾਰ ਹੇਠ ਆ ਜਾਵਾਂਗੇ। ਮੈਂ ਤਾਂ ਇਲਾਕੇ ਨੂੰ, ਪੰਜਾਬ ਨੂੰ, ਅਸੀਂ ਤਾਂ ਇੱਕ ਪੰਜਾਬ ਦੇ ਪੁੱਤ ਆ, ਪੰਜਾਬ ਦੇ ਬੱਚੇ ਆ, ਪਿੰਡਾਂ ਵਾਲੇ ਡਾਕਟਰ ਹੋਣ ਦੇ ਨਾਤੇ ਚਾਹੇ ਉਹ ਕੋਵਿਡ ਆਇਆ, ਚਾਹੇ ਪਾਣੀ ਆਏ, ਅਸੀਂ ਤਾਂ ਹਮੇਸ਼ਾ ਪੰਜਾਬ ਆਪਣੇ ਸੋਹਣੇ ਦੇਸ਼ ਦੇ ਨਾਲ ਖੜ੍ਹੇ ਆ। ਜਿਵੇਂ ਤੁਸੀਂ ਸੇਵਾਵਾਂ ਦੇ ਰਹੇ ਹੋ, ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ, ਹਰ ਇਨਸਾਨ ਦੀ ਡਿਊਟੀ ਲੱਗੀ ਹੋਈ ਹੈ ਕਿ ਆਪਣੇ ਪੰਜਾਬ ਦੇ ਨਾਲ ਖੜ੍ਹਾ ਜਾਵੇ। ਮੈਨੂੰ ਐਸ ਏ ਐਫ ਜਿਹੜੀ ਇੰਟਰਨੈਸ਼ਨਲ ਸੰਸਥਾ ਹੈ, ਬਾਈ ਅਮਰ ਸਿੰਘ ਹੋਣੀਂ, ਉਹਨਾਂ ਦੀ ਕਾਲ ਆਈ ਤੇ ਉਹਨਾਂ ਨੇ ਮੈਨੂੰ ਹੁਕਮ ਲਾਇਆ ਕਿ ਤੁਸੀਂ ਆਪਣੀ ਇਸ ਸੰਸਥਾ ਨੂੰ ਲੈ ਕੇ ਸਾਡੇ ਨਾਲ ਜਿਹੜੀਆਂ ਸੇਵਾਵਾਂ ਜ਼ਰੂਰ ਦਿਓ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਏ, ਚਾਹੇ ਉਹ ਹੜ੍ਹ ਪੀੜਤ ਹੋਣ, ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਸਾਡਾ ਇੱਕ ਹਮਦਰਦ ਦੇਸ਼ ਆ, ਹਮਦਰਦ ਸੂਬਾ ਏ। ਜਦੋਂ ਅਸੀਂ ਕੋਈ ਵੀ ਚਾਹੇ ਉਹ ਵਸਤੂ ਲੈ ਕੇ ਆਉਂਦਾ ਏ ਤਾਂ ਅਸੀਂ ਲੋੜ ਮੁਤਾਬਕ ਜਿਹੜੀ ਅਸੀਂ ਚੀਜ਼ ਲਈਏ, ਅਸੀਂ ਇਕੱਠੀ ਕਰਕੇ ਨਾ ਰੱਖੀਏ ਤੇ ਅਸੀਂ ਆਪਣਾ ਅੱਜ ਜਿਹੜਾ ਸਾਡੇ ਤੇ ਬੁਰਾ ਵਕਤ ਆਇਆ ਏ, ਅਸੀਂ ਇਹਨੂੰ ਹੈਂਡਲ ਕਰ ਸਕੀਏ। ਫੇਰ ਮੈਂ ਇਹ ਬੇਨਤੀ ਕਰਾਂ ਕਿ ਅੱਜ ਦੀ ਗੱਲ ਨਹੀਂ, ਅੱਜ ਤੋਂ 10 ਦਿਨ ਬਾਅਦ ਵੀ ਜਿਵੇਂ ਤੂੜੀ ਲੈ ਕੇ ਆਉਂਦੇ ਆ, ਹਰਾ ਚਾਰਾ ਲੈ ਕੇ ਆਉਂਦੇ ਆ, ਕਈ ਵਾਰੀ ਉਹ ਲੈ ਕੇ ਆਉਂਦੇ, ਸੁੱਕੇ ਥਾਂ ਲਾਹ ਕੇ ਚਲੇ ਜਾਂਦੇ ਆ, ਕਈ ਲੋਕ ਇਕੱਠਾ ਕਰ ਲੈਂਦੇ ਆ। ਸੋ ਉਹ ਅਸੀਂ 10 ਦਿਨ ਤੋਂ ਬਾਅਦ ਵੀ ਅਸੀਂ ਇਹਨਾਂ ਲੋਕਾਂ ਨਾਲ ਜੁੜੇ ਰਹਿਣਾ ਹੈ, ਕਿਉਂਕਿ ਅਸੀਂ ਪੰਜਾਬ ਦੇ ਹਮਦਰਦ ਪੁੱਤ ਹੋ ਕੇ ਅਸੀਂ ਪੰਜਾਬ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ ਆ। ਪਰ ਇੱਕ ਤਰਾਸਦੀ ਆ ਮਰਖਾਈ ਸਾਹਿਬ, ਮੈਂ ਸੋਚਿਆ ਸੀ ਪੰਜਾਬ ਹਰ ਇੱਕ ਨਾਲ ਖੜਦਾ ਏ, ਪਰ ਪੰਜਾਬ ਦੇ ਨਾਲ ਨਹੀਂ ਕੋਈ ਖੜਦਾ। ਮੈਂ ਆਪਣੇ ਪ੍ਰੈਕਟੀਸ਼ਨਰਸ, ਆਪਣੇ medical ਸੰਸਥਾ ਵੱਲੋਂ ਮੈਂ ਐਸ ਏ ਜਿਹੜੀ ਐਫ ਇੰਟਰਨੈਸ਼ਨਲ ਸੰਸਥਾ ਹੈ, ਮੈਂ ਉਹਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਮਰਖਾਈ ਸਾਹਿਬ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਅੱਜ ਲੋਕਾਂ ਤੱਕ ਪਹੁੰਚਾਇਆ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਆਓ ਆਪਾਂ ਰਲ ਮਿਲ ਕੇ ਆਪਣੇ ਸੋਹਣੇ ਦੇਸ਼, ਆਪਣੇ ਸੋਹਣੇ ਪੰਜਾਬ ਨੂੰ, ਹੜ੍ਹ ਪੀੜਤ ਲੋਕਾਂ ਨੂੰ ਆਪਾਂ ਬਚਾ ਸਕੀਏ। ਸੋ ਮੈਂ ਤਾਂ ਇਹੀ ਕਹੂੰਗਾ, ਤਿਲ ਫੁੱਲ ਜਿੰਨੀ ਵੀ ਸੇਵਾ ਆਪਾਂ ਕਰ ਸਕਦੇ ਹਾਂ, ਦੇਖੋ ਓਨੀ ਸੇਵਾ ਸਾਨੂੰ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।